ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਕੋਲੀਆਂ ਵਿੱਚ ਇੱਕ ਵਿਅਕਤੀ ਦੀ ਲਾਸ਼ ਉਸ ਦੇ ਘਰ ਦੇ ਵਰਾਂਡੇ ਵਿੱਚੋਂ ਮਿਲੀ ਹੈ। ਸਾਰੀ ਘਟਨਾ ਦਾ ਪਤਾ ਸਵੇਰੇ ਉਸ ਸਮੇਂ ਲੱਗਾ ਜਦੋਂ ਮ੍ਰਿਤਕ ਦੀ ਪਤਨੀ ਆਪਣੇ ਕਮਰੇ ਤੋਂ ਬਾਹਰ ਆਈ। ਜਿਸ ਨੇ ਆਪਣੇ ਪਤੀ ਦੀ ਲਾਸ਼ ਦੇਖ ਕੇ ਗਵਾਂਡੀ ਪਰਿਵਾਰ ਨੂੰ ਸੂਚਿਤ ਕੀਤਾ। ਮ੍ਰਿਤਕ ਦੀ ਪਛਾਣ ਬੂਟੀ RAM ਪੁੱਤਰ ਹੰਸ ਰਾਜ ਉਮਰ 45 ਸਾਲ ਵਜੋਂ ਹੋਈ ਹੈ। ਮ੍ਰਿਤਕ ਪਿੰਡ ਵਿੱਚ ਹੀ ਮਜ਼ਦੂਰੀ ਦਾ ਕੰਮ ਕਰਦਾ ਸੀ। ਮ੍ਰਿਤਕ ਦੇ ਮੂੰਹ ਤੇ ਡੂੰਘੇ ਜ਼ਖਮਾਂ ਤੋਂ ਇਲਾਵਾ ਘਰ ਦੇ ਇੱਕ ਥੰਮ ਦੇ ਖੂਨ ਦੇ ੱੱਬੇ ਵੀ ਦੇਖੇ ਗਏ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਸਾਰੀ ਘਟਨਾ ਨੂੰ ਕਤਲ ਕਰਾਰ ਦਿੱਤਾ ਹੈ ਸਰ ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇਦਾਰ ਮੇਰਾ ਪੁੱਤ ਹਰਦੋਸਾਲਾ ਜੀ ਮੇਰੇ ਸਹੁਰੇ ਦਾ ਪਿੰਡ ਆ ਜੀ ਇਹ ਮੇਰਾ ਸਾਲਾ ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਕਿ ਵੀ ਨਾ ਕਰਕੇ ਬੁਟੀ ਰੋਬਿੰਡ ਡੈਥ ਹੋ ਗਈ ਹੈ ਅਸੀਂ ਨਾਲ ਗੱਡੀ ਜਾ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ ਫੋਟੋ ਖਿੱਚੀ ਕਿਤੇ ਦੋ ਵਾਰ ਪਤਾ ਲੱਗਾ ਵੀ ਇਹ 60 ਜਿਹੜੀ ਆ ਉਹ ਮਾਰਿਆ ਗਿਆ ਕਤਲ ਕੀਤਾ ਗਿਆ ਵੀ ਇਹ ਉਹਦਾ ਨਹੀਂ ਹੋਇਆ ਮਰੀਆਂ ਨਹੀਂ ਆਪ ਕਿਹਨੇ ਮਾਰਿਆ ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ ਬੱਚਿਆਂ ਨੇ ਕੀ ਦੱਸਿਆ ਜਾਂ ਬੱਚੇ ਸਾਨੂੰ ਕੋਈ ਤੁਸੀਂ ਜੇ ਬੱਚੇ ਉਹ ਉੱਥੇ ਕਹਿੰਦੇ ਹੁੰਦੇ ਸਾਨੂੰ ਬਤੇਣਾ ਪੜਾ ਗਏ ਕਿਉਂਕਿ ਅਸੀਂ ਦੂਸਰੇ ਪਿੰਡ ਤੋਂ ਸਾਡਾ ਪਿੰਡ ਥਲੇ ਆ ਉੱਥੋਂ ਆ ਕੇ ਦੇਖਿਆ ਅਸੀਂ ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਹੈ ਕਿਤੇ ਕਿਤੇ ਫਿਰ ਮੈਂ ਜਾ ਕੇ ਦਿੱਸਿਆ ਕਿ ਆਹ ਕੰਮ ਹੋਇਆ ਜਿਹੜਾ ਅੱਜ ਕੋਲੀਆਂ ਪਿੰਡ 'ਚ ਮਰਡਰ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ? ਦੇਖੋ ਹੁਣ ਇਹਨਾਂ ਨੂੰ ਇਨਫਰਮੇਸ਼ਨ ਮਿਲੀ ਸੀ ਕਿ ਇੱਥੇ ਕੋਲੀਆਂ ਪਿੰਡ ਦੇ ਵਿੱਚ ਇੱਕ ਗੁਟੀਰਾਮ ਦਾ ਨਾਮ ਮੱਧਾ ਹੈ ਉਹ ਤਾਂ ਮਰਡਰ ਹੋ ਗਿਆ ਨਹੀਂ ਮੌਕੇ ਤੇ ਆ ਗਏ। ਮੌਕੇ ਤੇ ਆ ਕੇ ਸਾਰਾ ਤਫ਼ਸੀਲ ਕੀਤਾ ਆ ਮਾਮਲਾ ਜਿਹੜਾ ਬਿਲਕੁਲ ਇਹੋ ਲੱਗ ਰਿਹਾ ਵੀ ਇਹ ਬੰਦੇ ਦਾ ਮਰਡਰ ਕੀਤਾ ਗਿਆ। ਬਾਕੀ ਹੁਣ ਐਫਆਰ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ। ਜੋ ਵੀ ਦੋਸ਼ੀ ਹੈ ਕਿਸੇ ਵੀ ਕੀਮਤ ਤੋਂ ਬਖਸ਼ਿਆ ਨਹੀਂ ਜਾਵੇਗਾ। ਸਰ ਪਤਾ ਲੱਗਾ ਪਿੰਡ ਵਾਸੀਆਂ ਲੋਕ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਠਹਿਰਿਆ ਸੀਗਾ। ਮੈਂ ਤੁਹਾਨੂੰ ਦੱਸਿਆ ਨਾ ਇਹ ਇਤਿਹਾਸਿਕ ਮੈਟਰ ਹੈ ਇਨ und verliert sich